ਰੋਜ਼ ਗੁਰਦੁਆਰੇ ਜਾਣੀ ਆ। 8 ਵਜੇ ਮੈਂ ਜਾਂਦੀ ਆ ਗੁਰਦੁਆਰੇ ਤੋਂ ਸਤਵੇਂ ਜਾਣੀ ਆ। ਮੈਂ 8 ਵਜੇ ਬੜੀਆਂ ਘਰ ਤੇ ਮੈਂ ਨਾ ਦਰਵਾਜਾ ਤਾਂ ਵੀਰਤਾ ਬਾਰ ਵਾਲਾ ਤੇ ਕੁੰਡੀ ਲਾਣੀ ਭੁੱਲ ਗਈ ਮੈਂ। ਆਕੇ ਨਾ ਇੱਥੇ ਲੇਟ ਗੀ ਜਿਵੇਂ ਇੱਥੇ ਰੇਟੀ ਪੀ ਆ ਨਾ ਐਵੇਂ ਲੇਟ ਗੀ ਮੈਂ ਆਕੇ। ਫਿਰ ਘੰਟੇ ਬਾਅਦ ਉੱਠ ਕੇ ਦੇਖਿਆ ਮੈਂ ਕਿ ਦੇਖੋ ਮੈਨੇ ਕੁੰਡ ਲਾਇਆ ਨਹੀਂ ਲਾਇਆ ਬਾਰ ਵਾਲਾ। ਦੇਖਿਆ ਤਾਂ ਕੁੰਡ ਲੱਗੀ ਨਹੀਂ ਹੋਈ ਸੀਗੀ। ਫਿਰ ਮੈਂਨ ਦੋਨੋ ਦਰਵਾਜੇ ਦੇ ਕੁੰਡੀ ਲਾ ਕੇ ਨਾ ਫਿਰ ਇੱਥੇ ਆ ਕੇ ਮੈਂ ਸੋ ਗਈ ਆ ਕੇ ਫਿਰ ਮੈਂ 12 ਵਜੇ ਉੱਠੀ ਆ ਮੈਂ ਕਿ ਮੈਂ ਨਾ ਉੱਠ ਕੇ ਨਾ ਪਾਣੀ ਪੀਵਾਂ ਮੈਂ ਮੈਨੂੰ ਬਾਥਰੂਮ ਜਾਣਾ ਸੀਗਾ ਉੱਠਿਆ ਨਾ ਮੇਰੇ ਇੱਥੇ ਖੜਾ ਸੀ ਮੁੰਡਾ ਇੱਥੇ ਖੜਾ ਸੀ ਮੇਰੀ ਸਿਰ ਕੋਲ ਤੇ ਮੈਂ ਤਾਂ ਦੇਖ ਕੇ ਰ ਮੈਂ ਡਰ ਗਈ ਉਹਨੇ ਨਾ ਸਾਰਾ ਮੂੰਹ ਢਪੇਟਿਆ ਹੋਇਆ ਸੀਗਾ ਮੇਰਾ ਡਾਰਗਿਆਂ ਨੂੰ ਦੇਖ ਕੇ ਮੈਂ ਗਾਲਾਂ ਕੱਢਣ ਲੱਗੀ ਮੈਂ ਕਿ ਤੂੰ ਕਿੱਥੋਂ ਆ ਗਿਆ ਸਾਡੇ ਘਰ ਮੈਂ ਕਿ ਹਿਆ ਕੌਣ ਤੂੰ ਮੈਂ ਕਿਹਾ ਸਾਰਾ ਮੂੰਹ ਮੈਂ ਕਿ ਲਪੇਟੀ ਖੜਾ ਤੂੰ ਆਇਆ ਕਿਵੇਂ ਆਏ ਮੈਂ ਕਿਹਾ ਐਵੇਂ ਮੈਂ ਗਾਲਾਂ ਕੱਢਣ ਲੱਗੀ ਇਹਨੂੰ ਮੇਰੇ ਸਿਰ ਦੇ ਵਿੱਚ ਨਲੱਕੜ ਵਾਲਾ ਉਹ ਸੀਗਾ ਉਹ ਮਾਰਿਆ ਇਹਨੇ ਜੋਰ ਦੀ ਫਿਰ ਮੈਂ ਤੋਂ ਸਾਰਾ ਮੈਨੂੰ ਤਾਂ ਖੂਨ ਖੂਨ ਨਿਕਲਣ ਲੱਗ ਗਿਆ ਮੇਰਾ ਤਾਂ ਇੰਨਾ ਇੰਨਾ ਦੋਨੋਂ ਹੱਥਾਂ ਨਾਲ ਮੇਰੇ ਕੰਨ ਜੱਪਟੇ ਮਾਰ ਕੇ ਨਾ ਮੇਰੇ ਵਾਲੀਆਂ ਜੁਤਾਰ ਲਿਆ ਇਹਨੇ ਤੇ ਨੱਕ ਵਾਲਾ ਕਾਹੂ ਤਾਰ ਲਿਆ ਇਹਨੇ ਮੇਰਾ ਉੱਪਰ ਦੇ ਨਾ ਤੇ ਦਰਵਾਜ਼ਾ ਖੋਲ ਕੇ ਨਾ ਬਾਹਰ ਵਾਲਾ ਵਜ ਗਿਆ ਆਪਣਾ। ਇਹੀ ਗੱਲ ਹੋਈ ਐ। ਤੇ ਜਾਣਦੇ ਸੀ ਮੁੰਡਾ ਨੂੰ ਕੌਣ ਸੀ ਕੌਣ ਨਹੀਂ। ਉਹ ਮੁੰਡਾ ਪਕੜਿਆ ਗਿਆ ਨਾ। ਜਿਹੜੀ ਸਾਡੇ ਕਰ ਸਫਾਈ ਕਰਦੀ ਐ ਨਾ ਉਹ ਤਾਂ ਮੁੰਡਾ ਹੈਗਾ। ਅੱਛਾ। ਹਾਂ ਉਹ ਹੈ ਹੀ ਚੋਰ ਉਹ ਤਾਂ। ਤੁਸੀਂ ਇਕੱਲੇ ਰਹਿੰਦੇ ਹੋ ਘਰ 'ਚ? ਹਾਂ ਮੈਂ ਇਕੱਲੀ ਰਹਿੰਦੀ ਮੈਂ ਤਾਂ 60 ਸਾਲ ਹੋ ਗਏ ਇਕੱਲੀ ਰਹਿੰਦੀ ਨੂੰ। ਅੱਛਾ ਜੀ। ਕਦੇ ਕੋਈ ਐੋ ਜੀ ਘਟਨਾ ਹੋਈ ਨਹੀਂ ਮੇਰੇ ਨਾਲ। ਅੱਛਾ ਜੀ। ਪਹਿਲੀ ਵਾਰੀ ਹੋਈ ਐ। ਮੇਰੀ ਗਲਤੀ ਹੈ ਬਸ ਮੈਂ ਦਰਵਾਜ਼ਾ ਲਾਣਾ ਭੁੱਲ ਗਈ ਬਾਹਰ ਵਾਲਾ ਇਹਨਾਂ ਕਿ ਜਦੋਂ ਦਰਵਾਜ਼ਾ ਪਹਿਲਾਂ ਖੁੱਲਾ ਲੱਗੇ ਕਿਤੇ ਉਦੋਂ ਹੀ ਅੰਦਰ ਆ ਕੇ ਵੜ ਗਿਆ ਇਹ ਹਾਂ ਮੈਂ ਜੀ ਵੀ ਅੰਦਰ ਵੜੀਆਂ ਨਾ ਮੇਰੇ ਪਿੱਛੇ ਪਿੱਛੇ ਇਹ ਵੀ ਵੜ ਗਿਆ ਅੰਦਰ ਅੰਦਰ ਵੜ ਕੇ ਨਾ ਪਸੀਖਾ ਤੇ ਚੜ ਗਿਆ ਇਹ ਵੀ ਜਦੋਂ ਸੋ ਜੂਗੀ ਸਾਰਾ ਕੁਝ ਸਾਰੇ ਸੋ ਜਾਣਗੇ ਗਲੀ ਮੱਲੇ ਵਾਲੇ ਫਿਰ ਮੈਂ ਕੁਝ ਨਾ ਕੁਝ ਕਰੂੰਗਾ ਮੈਂ ਮੈਨੂੰ ਪਤਾ ਨਹੀਂ ਚੱਲਿਆਗਾ ਕਿ ਮੈਂ ਚੜਿਆ ਕੋਠੇ ਤੇ ਉਨਕੀ ਕਹਿੰਦੇ ਬੋਲਸਨ ਜਿਹੜਾ ਚੋਰ ਵੀ ਫੜ ਲਿਆ ਥੋੜਾ ਸਾਰਾ ਸਮਾਨ ਵੀ ਬਰਾਮਦ ਕਰ ਲਿਆ ਜੀ ਹਾਂ ਹੁਣ ਉਹ ਆਏ ਉਹਨਾਂ ਦਿਖਾ ਦੇ ਆਏ ਸੀ ਕੱਲ ਉਹਦੀ ਘਰਵਾਲੀ ਆਈ ਸੀ ਅੱਜ 8 ਦਿਨ ਨੂੰ ਆਏ ਆ ਨੂੰ ਰੋਣ ਲੱਗੇ ਮੇਰੇ ਪਿਆਰ ਪਕੜੀ ਪਈ ਸੀ ਕੱਲ ਕਹਿੰਦੀ ਤੁਸੀਂ ਨਾ ਰਾਜ਼ੀ ਨਾਮਾ ਕਰਾ ਦੋ ਮੈਂ ਤੈਨੂੰ ਨਾ ਇੱਥੋਂ ਕੱਢ ਕੇ ਲੈ ਆ ਦੂੰਗੀ ਮੈਂ ਕਿੱਥੇ ਹੋਰ ਲੈ ਆ ਦੂੰਗੀ ਮੈਂ ਇਹਨੂੰ ਇੱਥੇ ਮੈਂ ਰੱਖ ਦਿੰਨੀ ਇਹਨੂੰ ਮੈਂ ਉਹ ਮੇਰੇ ਪਿਆਰ ਪਕੜੀ ਪਈ ਛੱਡ ਨਹੀਂ ਸੀ ਕਾਲੀਆਂ ਨੂੰ ਕਹਿੰਦੀ ਮੈਂ ਤਾਂ ਮਾਪਿਓ ਛੱਡ ਕੇ ਆਈਆਂ ਇਹਦੇ ਪਿੱਛੇ ਮੈਂ ਸਾਨੂੰ ਅੱਜ ਮਾਰਨਿੰਗ ਹਸਪਤਾਲ ਤੁਰਕਾ ਮਸੂਦ ਹੋਇਆ ਸੀ ਜਿਹੜੀ ਇੱਕ ਔਰਤ ਸੀ ਜਦੀ ਉਮਰ ਕਰੀਬ 70 ਸਾਲ ਸੀ ਰਾਜ ਰਾਣੀ ਇਥੋਂ ਦੇ ਰਹਿਣ ਵਾਲੇ ਨੇ ਸੰਗਰੂਰ ਦੇ ਤੇ ਇਕੱਲੇ ਰਹਿੰਦੇ ਸੀ ਪਰਿਵਾਰ ਚ ਤੇ ਇਹਨਾਂ ਦੇ ਕੋਈ ਰਾਤ ਤਕਰੀਬਨ 12 ਤੋਂ 1 ਵਜੇ ਦੇ ਵਿੱਚ ਕੋਈ ਇਹਨਾਂ ਦੇ ਘਰ ਚ ਦਾਖਲ ਹੋਇਆ ਬੰਦਾ ਤੇ ਇਹਨਾਂ ਦੇ ਸਿਰ ਤੇ ਸੱਟ ਮਾਰ ਕੇ ਟੰਬਾ ਮਾਰ ਕੇ ਤੇ ਇਹਨਾਂ ਦੀਆਂ ਜਿਹੜੀਆਂ ਵਾਲੀਆਂ ਪਟਕੇ ਲੈ ਗਿਆ ਸੀਗਾ ਉਸ ਤੋਂ ਬਾਅਦ ਇਹਨਾਂ ਦੇ ਬਿਆਨات ਅਸੀਂ ਨਾਮ ਲੂਮ ਦੇ ਖਿਲਾਫ ਮﻘਦਮਾ ਨੰਬਰ 199 ਅੱਜ ਦੀ ਤਰੀਕ ਤੇ ਦਰਜ ਕੀਤਾ ਸੀਗਾ ਤੇ ਅਦੀਨਤ ਰਾਹੇ 304 331 6 115 2 ਬੀ ਨੇ ਅੱਜ ਦਰਜ ਕਰਕੇ ਅਸੀਂ ਤਫਤੀਸ਼ੀ ਸ਼ੁਰੂ ਕੀਤੀ ਸੀ ਸਾਡੇ ਤਫਤੀਸ਼ੀ ਅਫਸਰ ਏਸੀ ਕੁਲਵਿੰਦਰ ਸਿੰਘ ਤੇ ਏਸੀ ਇੰਦਰਜੀਤ ਨੇ ਬੜੀ ਮਿਹਨਤ ਕਰਕੇ ਉੱਥੋਂ ਦੇ ਆਪਦੇ ਖੁਫੀਆ ਸੋਰਸ ਲਾ ਕੇ ਅਤੇ ਹੋਰ ਟੈਕਨੀਕਲ ਢੰਗ ਨਾਲ ਇਹ ਜਿਹੜਾ ਵਾਰਦਾਤ ਇਹਨੂੰ ਟ੍ਰੇਸ ਕੀਤਾ ਜੀ ਤੇ ਜਿਹੜਾ ਦੋਸ਼ੀ ਗ੍ਰਿਫਤਾਰ ਹੋ ਗਿਆ ਬਰਾਮਦਗੀ ਹੋ ਗਈ ਸਾਰੇ ਹਾਂਜੀ ਇਹਦੇ ਚ ਅਸੀਂ ਜਿਹੜਾ ਦੋਸ਼ੀ ਹੈ ਕ੍ਰਿਸ਼ ਠਕਰਾਲ son of ਨਰੇਸ਼ ਕੁਮਾਰ ਇੱਕ ਕ੍ਰਿਸ਼ਨਾ ਬਸਤੀ ਸੰਗਰੂਰ ਦਾ ਰਹਿਣ ਵਾਲਾ ਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਦੇ ਤੋਂ ਬਰਾਮਦਗੀ ਹੋ ਚੁੱਕੀ ਹੈ ਜੀ ਇਹਦੇ ਪ੍ਰੀਵੀਅਸ ਰਿਕਾਰਡ ਕਿਸ ਤਰ੍ਹਾਂ ਦੀ ਕੀ ਪਹਿਲਾਂ ਵੀ ਤੇ ਕੋਈ ਮੁਕਦਮੇ ਦਰਜ ਨਹੀਂ ਸੀਗੇ ਜੀ ਇਹਦੇ ਇਹਦੇ ਕੋਈ ਪਰਚਾ ਕੋਈ ਨਸ਼ੇ ਕਰਨ ਦਾ ਦੀ ਹੈ ਜਾਂ ਕਿਸ ਤਰ੍ਹਾਂ ਨਹੀਂ ਨਸ਼ਾ ਕਰਨ ਦਾ ਵੀ ਆਦੇ ਨਹੀਂ ਕੋਈ ਪਤਾ ਲੱਗੇ ਕਿ ਇਹਨੇ ਇਸੇ ਲੇਡੀ ਨੂੰ ਕਿਉਂ ਟਾਰਗੇਟ ਕੀਤਾ ਕਿਸ ਤਰ੍ਹਾਂ ਟਾਰਗੇਟ ਬਣਾਇਆ ਇਹ ਜਿਹੜੀ ਹੁਣ ਤੱਕ ਦੀ ਮੋੜਲੀ ਤਫਤੀਸ਼ ਚ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਦੀ ਭੈਣ ਆ ਇਹਦੇ ਘਰੇ ਜਿਹੜੀ ਲੇਡੀਜ਼ ਦੇ ਘਰੇ ਕੰਮ ਕਰਦੀ ਹੈ ਜੀ ਕਿ ਇਹ ਇੱਕ ਦੋ ਰਿਉ ਨੂੰ ਲੈਂਡ ਤੇ ਛੱਡਣ ਗਿਆ ਉੱਥੇ ਉਸ ਤੋਂ ਬਾਅਦ ਜਿਹੜਾ ਉਸ ਸੈਂਕਲ ਤੋਂ ਅਸੀਂ ਜਾਂਚ ਕਰ ਰਹੇ ਆ ਵੀ ਉਹਨਾਂ ਦਾ ਰੋਲ ਹੈ ਕਿ ਨਹੀਂ ਹੈ ਵਿੱਚ ਵੀ ਭੈਣ ਦੇ ਵਿੱਚ ਇਨਵੋਲ ਹੈਗੀ ਹੈ ਜਾਂ ਨਹੀਂ ਨਹੀਂ ਹਜੇ ਤੱਕ ਕੋਈ ਐਸੀ ਗੱਲ ਸਾਹਮਣੇ ਨਹੀਂ ਆਈ ਕਿ ਭੈਣ ਦੇ ਨਾਲ ਮੈਂ ਪਰ ਇਹ ਕਿ ਇਹਦੀ ਭੈਣ ਉਹਨਾਂ ਦੇ ਘਰੇ ਕੰਮ ਕਰਦੀ ਸੀ